Waheguru ji ਕਾ ਖਾਲਸਾ, Waheguru ji ਕੀ ਫਤਿਹ। ਆਓ ਸਰਵਣ ਕਰਦੇ ਹਾਂ ਸੰਤ ਮਸਕੀਨ ਜੀ ਦੇ ਕੁਝ ਅਣਮੁੱਲੇ ਵਿਚਾਰ।
ਭਾਈ ਨੰਦ ਲਾਲ, ਯਕਦਮ ਬਖੇਸ਼ ਰਾ ਨ ਬੁਰਦਮ ਕਿ ਕੀਸਤਮ, ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜ਼ਸ਼ਤ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ, ਜਿਹੜਾ ਦਮ ਮੇਰੇ ਮੂੰਹ 'ਚ ਸੀ, ਮੈਂ ਉਹਦੀ ਚਿੰਤਾ ਹੀ ਨਾ ਕੀਤੀ ਕਿਹੜੇ ਪਾਸੇ ਲਾਣਾ, ਤੇ ਦਮ ਲੰਘ ਗਿਆ, ਮੂੰਹ ਦੇ ਚੋਂ ਨਿਕਲ ਗਿਆ, ਉਹਦੀਆਂ ਯਾਦਾਂ। ਜਿਹੜਾ ਦਮ ਅਜੇ ਮੇਰੇ ਮੂੰਹ 'ਚ ਆਇਆ ਹੀ ਨਹੀਂ, ਉਹਦੀ ਚਿੰਤਾ। ਤੇ ਭਾਈ ਜੀ ਕਹਿੰਦੇ, ਇਸ ਤਰੀਕੇ ਨਾਲ ਜ਼ਿੰਦਗੀ ਰਾਇਗਾਂ ਚਲੀ ਗਈ। ਜਿਹੜਾ ਦਮ ਮੂੰਹ 'ਚ ਆਇਆ ਹੀ ਨਹੀਂ, ਉਹਦੀ ਚਿੰਤਾ, ਜਿਹੜਾ ਦਮ ਲੰਘ ਗਿਆ ਉਹਦੀਆਂ ਯਾਦਾਂ, ਤੇ ਜਿਹੜਾ ਦਮ ਮੂੰਹ 'ਚ ਪਿਆ ਉਹਦੀ ਕੋਈ ਫਿਕਰ ਨਹੀਂ, ਉਹਨੂੰ ਕਿਹੜੇ ਪਾਸੇ ਲਾਣਾ ਹੈ। ਦਮ ਦਮ ਕਰਕੇ ਜ਼ਿੰਦਗੀ ਸਾਰੀ ਰਾਇਗਾਂ ਚਲੀ ਗਈ। ਯਕਦਮ ਬਖੇਸ਼ ਰਾ ਨ ਬੁਰਦਮ ਕੇ ਕੀਸਤਮ। ਮੈਂ ਉਸ ਦਮ ਦੀ ਵਿਚਾਰ ਹੀ ਨਾ ਕੀਤੀ ਜਿਹੜਾ ਮੇਰੇ ਮੂੰਹ 'ਚ ਸੀ, ਇਹ ਕੀ ਹੈ। ਯਕਦਮ ਬਖੇਸ਼ ਰਾ ਨ ਬੁਰਦਮ ਕੇ ਕੀਸਤਮ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਐਵੇਂ ਨਹੀਂ ਕਿਹਾ ਕਿ ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਮੈਂ ਦਮ ਨੂੰ ਨਹੀਂ ਵਿਅਰਥ ਜਾਣ ਦਿੰਦਾ। ਜੋ ਦਮ ਮੇਰੇ ਮੂੰਹ 'ਚ ਹੈ, ਉਹਨੂੰ ਲੇਖੇ ਲਾਣਾ ਹੈ। ਜੋ ਸਵਾਸ ਮੇਰੇ ਮੂੰਹ 'ਚ ਹੈ, ਮੈਂ ਉਹਨੂੰ ਲੇਖੇ ਲਾਣਾ ਹੈ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਹਰ ਦਮ ਇੱਕ ਪਿਆਲਾ ਹੈ। ਮੂੰਹ ਦੇ 'ਚ ਜਿਹੜਾ ਦਮ ਹੈ, ਪਿਆਲਾ ਹੈ। ਤੇ ਸਤਿਗੁਰਾਂ ਨੇ ਇਹ ਜ਼ਫਰਨਾਮੇ ਦੇ ਰਾਹੀਂ ਔਰੰਗਜ਼ੇਬ ਨੂੰ ਚੇਤਾਵਨੀ ਕਰਾਈ ਹੈ ਵੀ ਤੇਰੇ ਸਵਾਸਾਂ ਦੇ ਪਿਆਲੇ ਸੱਖਣੇ ਨੇ, ਇਹਦੇ 'ਚ ਕੁਝ ਵੀ ਨਹੀਂ। ਲਬਾ ਲਬ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਐ ਔਰੰਗਜ਼ੇਬ, ਜੇ ਦੋ ਜਹਾਨਾਂ ਦੀਆਂ ਵਿਪਤਾਵਾਂ ਦਾ ਹੈ ਤਾਂ ਦਮਾਂ ਦੇ ਸਵਾਸਾਂ ਦੇ ਪਿਆਲੇ ਵਿੱਚ ਰੱਬ ਦੀ ਯਾਦ ਭਰ ਲੈ ਤੇ ਫਿਰ ਪੀ। ਪਿਆਲੇ ਤੇਰੇ ਸੱਖਣੇ ਨੇ, ਬਿਲਕੁਲ ਖਾਲੀ ਨੇ, ਐਸੇ ਵਾਸਤੇ ਟਕਰਾ ਰਹੇ ਨੇ। ਜਿਨ੍ਹਾਂ ਦੇ ਦਮ ਬਹੁਤ ਖਾਲੀ ਹੁੰਦੇ ਨੇ, ਬੜਾ ਟਕਰਾਅ ਹੁੰਦਾ, ਬੜਾ ਤਣਾਅ ਹੁੰਦਾ। ਤੋ ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਭਾਈ ਨੰਦ ਲਾਲ ਕਹਿੰਦੇ, ਯਕਦਮ ਬਖੇਸ਼ ਰਾ ਨ ਬੁਰਦਮ ਕਿ ਕੀਸਤਮ। ਐ ਜੋ ਦਮ ਮੇਰੇ ਮੂੰਹ ਚ ਹੈ, ਕੀ ਹੈ, ਇਹਦੀ ਮੈਂ ਫਿਕਰ ਹੀ ਨਹੀਂ ਕੀਤੀ, ਇਹਦੀ ਮੈਂ ਚਿੰਤਾ ਹੀ ਨਹੀਂ ਕੀਤੀ, ਇਹਦੇ ਬਾਰੇ ਮੈਂ ਸੋਚਿਆ ਹੀ ਨਹੀਂ ਇਹ ਕੀ ਹੈ, ਲੰਘ ਗਿਆ, ਉਹਦੀਆਂ ਯਾਦਾਂ। ਜਿਹੜਾ ਆਇਆ ਨਹੀਂ, ਉਹਦੀ ਚਿੰਤਾ। ਬਗੌਰ ਮੁਤਾਲਾ ਕਰਕੇ ਵੇਖਣਾ, ਜਿਹੜਾ ਕੱਲ ਅਜੇ ਆਇਆ ਹੀ ਨਹੀਂ, ਉਹਦੀ ਚਿੰਤਾ।
ਤੇ ਜਿਹੜਾ ਕੱਲ ਲੰਘ ਗਿਆ ਉਹਦੀਆਂ ਯਾਦਾਂ ਨੇ। 10 ਬੰਦੇ ਬੈਠੇ ਹੋਣ ਕਿਧਰੇ, ਜਾਂ ਮਾਜ਼ੀ ਦੀਆਂ ਯਾਦਾਂ ਦੀ ਗੱਲ ਚੱਲੇਗੀ ਜਾਂ ਭਵਿੱਖ ਦੀ ਚਿੰਤਾ ਦੀ ਗੱਲ ਚੱਲੇਗੀ, ਅੱਜ ਨੂੰ ਬਰਬਾਦ ਕਰ ਦਿੰਦੇ ਨੇ। ਵੀ ਅੱਜ ਦੀ ਕੋਈ ਗੱਲ ਕਰੋ, ਹੁਣ ਦੀ ਕੋਈ ਗੱਲ ਕਰੋ। ਪਿਦਰਮ ਸੁਲਤਾਨ ਬੋਲ, ਤੇ ਆਖੇ ਮੇਰਾ ਸੁਲਤਾਨ ਆਉਂਦਾ ਸੀ, ਤੂੰ ਕੀ ਹੈ? ਸਵਾਲ ਤੇ ਹੈ ਅੱਜ ਕੀ ਹੈ? ਔਰ ਮਨੁੱਖ ਜਾਂ ਮਾਜ਼ੀ ਨਾਲ ਜੁੜਿਆ ਹੈ ਜਾਂ ਜੁੜਿਆ ਹੈ ਭਵਿੱਖ ਨਾਲ। ਜਿਹੜਾ ਭਵਿੱਖ ਨਾਲ ਜੁੜਿਆ ਬਹੁਤਾ ਬੜਾ ਚਿੰਤਾਤੁਰ ਹੋਵੇਗਾ, ਬਹੁਤ ਚਿੰਤਾਤੁਰ ਹੋਵੇਗਾ। ਤੇ ਜਿਹੜਾ ਮਾਜ਼ੀ ਦੇ ਨਾਲ ਜੁੜਿਆ ਹੈ, ਗੁਜ਼ਰੇ ਹੋਏ ਕੱਲ ਨਾਲ ਜੁੜਿਆ, ਬੜਾ ਖਤਰਨਾਕ ਹੋਵੇਗਾ, ਬਹੁਤ ਖਤਰਨਾਕ ਹੋਵੇਗਾ, ਬੜੇ ਅਨਰਥ ਹੋਣਗੇ। ਅੱਜ ਦਾ ਫਿਕਰ ਨਹੀਂ, ਆਉਣ ਵਾਲੇ ਕੱਲ ਦੀ ਕੋਈ ਗੱਲ ਨਹੀਂ, ਗੁਜ਼ਰੀਆਂ ਹੋਈਆਂ ਯਾਦਾਂ ਨਾਲ ਜੁੜਿਆ ਹੋਇਆ। ਗੁਜ਼ਰੇ ਹੋਏ ਸਮੇਂ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਭੂਤਕਾਲ, ਗੁਜ਼ਰਿਆ ਸਮਾਂ। ਅੱਜ ਜਿਹੜਾ ਹੈ ਇਹਨੂੰ ਕਹਿੰਦੇ ਨੇ ਵਰਤਮਾਨ, ਆਉਣ ਵਾਲੇ ਨੂੰ ਕਹਿੰਦੇ ਨੇ ਭਵਿੱਖ। ਜੋ ਲੰਘ ਗਿਆ ਉਹਨੂੰ ਕਹਿੰਦੇ ਨੇ ਭੂਤਕਾਲ, ਜੋ ਲੰਘ ਗਿਆ ਭੂਤਕਾਲ। ਭੂਤ ਤੋਂ ਡਰਦੇ ਰਹੋ, ਭੂਤ ਨੇ, ਅੱਜ ਦੀ ਕੋਈ ਫਿਕਰ ਹੀ ਨਹੀਂ, ਜਿਹੜਾ ਕੱਲ ਲੰਘ ਗਿਆ ਬਸ ਉਹਦੀਆਂ ਯਾਦਾਂ। ਔਰ ਇਤਨਾ ਖਤਰਨਾਕ ਭਵਿੱਖ ਦੀ ਚਿੰਤਾ ਵਿੱਚ ਜਿਹੜਾ ਜੀਣ ਵਾਲਾ ਹੈ ਉਹਨੂੰ ਨਹੀਂ ਆਖਿਆ। ਜਿਹੜਾ ਮਾਜ਼ੀ ਦੀ ਯਾਦਾਂ ਵਿੱਚ ਜੀ ਰਿਹਾ ਬੜਾ ਖਤਰਨਾਕ ਹੈ, ਬੜਾ ਅਨਰਥ ਕਰੇਗਾ, ਕਿਉਂਕਿ ਅੱਜ ਦੀ ਕੋਈ ਫਿਕਰ ਹੀ ਨਹੀਂ, ਆਉਣ ਵਾਲੇ ਕੱਲ ਦੀ ਕੋਈ ਚਿੰਤਾ ਹੀ ਨਹੀਂ। ਮਾਜ਼ੀ ਦੀਆਂ ਯਾਦਾਂ ਨਾਲ ਜੁੜਿਆ ਭੂਤਕਾਲ। ਕਹਿੰਦੇ ਜਿਹੜਾ ਵਰਤਮਾਨ ਵਿੱਚ ਜੀਵਦਾ ਹੈ, ਅੱਜ ਵਿੱਚ ਜੀਵਦਾ ਹੈ, ਉਹ ਦੇਵਤਾ ਹੈ। ਜਿਹੜਾ ਭਵਿੱਖ ਦੀ ਚਿੰਤਾ ਵਿੱਚ ਜੀਵਦਾ ਹੈ ਉਹ ਇਨਸਾਨ ਹੈ। ਜਿਹੜਾ ਮਾਜ਼ੀ ਦੀਆਂ ਯਾਦਾਂ ਵਿੱਚ ਜੀਵਦਾ ਹੈ ਭੂਤ ਹੈ। ਇਸ ਤਰੀਕੇ ਨਾਲ ਗਿਣਤੀ ਕੀਤੀ ਹੈ ਸਾਡੇ ਦੇਸ਼ ਦੇ ਰਿਸ਼ੀ ਮੁਨੀਆਂ ਨੇ। ਜੋ ਅੱਜ ਦੇ ਵਿੱਚ ਜੀਵਦਾ, ਅੱਜ ਨੂੰ ਲੇਖੇ ਲਾਣਾ ਹੈ, ਅੱਜ ਨੂੰ ਸਫਲ ਕਰਨਾ ਹੈ, ਆਉਣ ਵਾਲੇ ਕੱਲ ਦੀ ਚਿੰਤਾ ਨਹੀਂ, ਜੈਸਾ ਹੋਏਗਾ ਦੇਖ ਲਵਾਂਗੇ। ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦਾ ਬੋਝ ਨਹੀਂ, ਕਾਹਨੂੰ ਬੋਝ ਢੋਣਾ, ਲੰਘ ਗਿਆ ਸੋ ਲੰਘ ਗਿਆ। ਅੱਜ ਦੇ ਵਿੱਚ ਜਿਹੜਾ ਜੀ ਰਿਹਾ, ਭਾਈ ਗੁਰਦਾਸ ਜੀ ਨੇ ਉਸ ਦਾ ਜ਼ਿਕਰ ਕੀਤਾ ਹੈ, ਵਰਤਮਾਨ ਵਿੱਚ ਵਰਤਦਾ। ਜਿਹੜਾ ਗੁਰਸਿੱਖ ਹੈ ਉਹ ਵਰਤਮਾਨ ਵਿੱਚ ਵਰਤਦਾ, ਅੱਜ ਦੇ ਵਿੱਚ, ਅੱਜ ਨੂੰ ਸਫਲ ਕਰਨਾ। ਅਬ ਨਾ ਭਜਸ ਤੋ ਭਜਸ ਕਬ ਭਾਈ, ਆਵੇ ਅੰਤ ਨਾ ਭਜਿਆ ਜਾਏ। ਅਬ ਹੁਣ, ਕੱਲ ਦੀ ਗੱਲ ਕਿਉਂ ਕਰਦਾ? ਤੇ ਜਿਹੜਾ ਅੱਜ ਨਹੀਂ ਭਜਨ ਕਰ ਸਕਿਆ ਕੀ ਕੱਲ ਕਰੇਗਾ?
ਜਿਹੜਾ ਅੱਜ ਦੀ ਕਦਰ ਨਹੀਂ ਕਰ ਰਿਹਾ, ਐਸੇ ਬੰਦੇ ਕੋਲ ਜਾਂ ਮਾਜ਼ੀ ਦੀਆਂ ਯਾਦਾਂ ਹੋਣਗੀਆਂ ਜਾਂ ਭਵਿੱਖ ਦੀ ਚਿੰਤਾ ਹੋਵੇਗੀ। ਭਵਿੱਖ ਦੀ ਚਿੰਤਾ ਵਿੱਚ ਜੀਣ ਵਾਲਾ ਮਨੁੱਖ, ਵਰਤਮਾਨ ਵਿੱਚ ਜੀਣ ਵਾਲਾ ਦੇਵਤਾ, ਮਾਜ਼ੀ ਦੀਆਂ ਯਾਦਾਂ ਵਿੱਚ ਜੀਣ ਵਾਲਾ ਭੂਤ। ਹਿੰਦੁਸਤਾਨ ਦੀ ਤਰੀਕੇ ਨਾਲ ਹੈ ਕਿ ਪ੍ਰਾਚੀਨ ਸਮੇਂ ਵਿੱਚ ਕੋਈ ਹਰ ਚੌਥਾ ਪੰਜਵਾਂ ਘਰ ਕਿਸੇ ਦੇਵਤੇ ਦਾ ਹੁੰਦਾ ਸੀ। ਸਮਾਂ ਐਸਾ ਲੰਘਿਆ, ਗਿਣਤੀ ਕੀਤੀ 33 ਕਰੋੜ ਦੇਵਤਿਆਂ ਦੀ ਸਿਲਸਿਲਾਵਾਰ। ਹਰ ਤੀਜਾ ਚੌਥਾ ਘਰ ਕਿਸੇ ਦੇਵਤੇ ਦਾ, ਜੋ ਅੱਜ ਦੀ ਫਿਕਰ ਕਰਦਾ ਸੀ, ਅੱਜ ਦੇ ਜੀਣਾ, ਅੱਜ ਨੂੰ ਸਫਲ ਕਰਨਾ। ਕੋਈ ਕੱਲ ਦੀ ਚਿੰਤਾ ਨਹੀਂ, ਕੋਈ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਨਹੀਂ, ਕੋਈ ਪੰਡ ਨਹੀਂ ਸਿਰ ਤੇ, ਅੱਜ ਦੇ ਜੀਵਨ। ਇਸ ਤਰ੍ਹਾਂ ਦੇ ਬੰਦਿਆਂ ਨੂੰ ਕਿਹਾ ਗਿਆ ਦੇਵਤਾ, ਫਰਿਸ਼ਤਾ। ਫਿਰ ਕੋਈ 8-9 ਘਰਾਂ ਤੋਂ ਬਾਅਦ ਕਹਿੰਦੇ ਨੇ ਇੱਕ ਅੱਧ ਘਰ ਭੂਤ ਦਾ ਹੁੰਦਾ ਸੀ। ਭੂਤਾਂ ਦੇ ਦਰਸ਼ਨ ਆਮ ਹੋ ਜਾਂਦੇ ਸਨ, ਦੇਵਤਿਆਂ ਦੇ ਦਰਸ਼ਨ ਆਮ ਹੋ ਜਾਂਦੇ ਸਨ। ਕਈ ਦਫਾ ਇਸ ਤਰ੍ਹਾਂ ਦੀ ਗੱਲ ਚੱਲ ਪਏ ਕਿ ਲੋਕੀ ਕਹਿੰਦੇ ਨਾ ਅੱਜ ਕੱਲ੍ਹ ਦੇਵਤਿਆਂ ਦੇ ਦਰਸ਼ਨ, ਨਾ ਅੱਜ ਕੱਲ੍ਹ ਭੂਤਾਂ ਦੇ ਦਰਸ਼ਨ। ਤਾਂ ਮੈਂ ਇੱਕ ਨਿੱਕੀ ਜਿਹੀ ਅਰਜ਼ ਕਰਦਾ ਹੁੰਨਾ, ਇਹ ਠੀਕ ਹੈ, ਦੇਵਤਿਆਂ ਦੇ ਪੈਦਾ ਹੋਣ ਵਾਸਤੇ ਮਾਹੌਲ ਜ਼ਮੀਨ ਵੈਸੀ ਨਹੀਂ ਰਹੀ, ਸਵਾਰਨੀ ਪਏਗੀ, ਸ਼ਿੰਗਾਰਨੀ ਪਏਗੀ, ਔਰ ਹੈਗੇ ਨੇ ਤੇ ਕਿਧਰੇ ਕਿਧਰੇ ਬਹੁਤ ਘੱਟ। ਕੋਈ ਪੁੱਛਦੇ ਨੇ ਚਲੋ ਦੇਵਤਿਆਂ ਦੀ ਤੇ ਇਹ ਗੱਲ, ਪਰ ਜੇ ਪਹਿਲੇ 8ਵਾਂ 9ਵਾਂ ਘਰ ਭੂਤਾਂ ਦਾ ਹੁੰਦਾ ਸੀ ਤੇ ਹੁਣ ਭੂਤਾਂ ਦੇ ਦਰਸ਼ਨ ਕਿਉਂ ਨਹੀਂ? ਪਹਿਲੇ ਬੜੀ ਭੂਤਾਂ ਦੀ ਗੱਲ ਸੀ। ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਭੂਤਾਂ ਦੇ ਦਰਸ਼ਨ ਕਰਨ ਦੀ ਲੋੜ ਹੀ ਕੀ ਹੈ? ਸਾਰੇ ਭੂਤ ਹੋ ਜਾਣ ਤੇ ਭੂਤਾਂ ਦੇ ਦਰਸ਼ਨ ਕਰਨ ਦੀ ਕੀ ਲੋੜ ਹੈ? ਸਾਰੇ ਭੂਤ ਕਾਲ ਦੇ ਵਿੱਚ ਜੀਵਨ, ਹਰ ਬੰਦਾ ਹੀ ਭੂਤ ਕਾਲ ਦੀ ਪੰਡ ਚੁੱਕੀ ਬੈਠੇ। ਮੈਨੂੰ ਕਈ ਚਿੱਠੀਆਂ ਇਸ ਢੰਗ ਦੀਆਂ ਆਉਂਦੀਆਂ, ਕਿਧਰੇ MLA ਰਹਿ ਗਿਆ ਹੋਵੇ ਨਾ, ਲਿਖਿਆ ਹੁੰਦਾ ex MLA, ex MP, ਰਿਹਾ ਕਦੀ, ਉਹ ਭੂਤ ਪਿੱਛੇ ਚੰਬੜਿਆ ਹੈ। ਅੱਜ ਕੀ ਹੈ, ਤੂੰ ਅੱਜ ਦੀ ਫਿਕਰ ਕਰ। ex MP ਲਿਖਦਾ, ਇੱਥੇ ਤੱਕ ਵੀ ਲਿਖਦੇ ਨੇ ਐਕਸ ਮੈਂਬਰ ਗੁਰਦੁਆਰਾ ਕਮੇਟੀ, ਇੱਥੇ ਤੱਕ ਵੀ ਲਿਖਿਆ ਹੁੰਦਾ, ਭੂਤ ਚੰਬੜਿਆ ਹੈ ਪਿੱਛੇ। ਕਾ ਲੈਣਾ ਜਿਹਦੇ ਪਿੱਛੇ ਚੰਬੜਿਆ ਹੈ। ਔਰ 10 ਬੁੱਢਿਆਂ ਕੋਲ ਕਦੀ ਬੈਠ ਕੇ ਵੇਖ ਲੈਣਾ, ਹਰ ਮਨੁੱਖ ਨੇ ਬੁੱਢਾ ਹੋਣਾ, ਮੈਂ ਵੀ ਹੋਣਾ, ਔਰ ਬੁਢੇਪੇ ਦੇ ਆਸਾਰ ਚਿਹਰੇ ਤੇ ਝਲਕਣ ਲੱਗ ਪੈਣ, ਕੋਈ ਨਿੰਦਾ ਨਾ ਸਮਝ ਲੈਣਾ। ਉਹ ਮਾਜ਼ੀ ਦੀਆਂ ਯਾਦਾਂ, ਭੂਤਕਾਲ ਦੀਆਂ ਯਾਦਾਂ ਵਿੱਚ ਗੱਲਾਂ ਪਏ ਕਰਦੇ ਹਨ। ਵੇਖ ਲੈਣਾ ਬਿਲਕੁਲ ਭੂਤ ਬੈਠਾ ਜਿਵੇਂ ਅਸੀਂ ਇੰਜ ਹੁੰਦੇ ਸੀ ਜਵਾਨੀ ਵਿੱਚ, ਅਸੀਂ ਇੰਜ ਬਚਪਨੇ 'ਚ ਹੁੰਦੇ ਸੀ। ਅੱਜ ਕੀ ਹੋ ਤੁਸੀਂ, ਹੁਣ ਕੀ ਹੋ? ਅੱਜ ਦੀ ਫਿਕਰ ਕਰੋ, ਅੱਜ ਨੂੰ ਲੇਖੇ ਲਾਓ। ਯਕਦਮ ਬਖੇਸ਼ ਰਾ ਨ ਬੁਰਦਮ ਕੇ ਕੀ ਆਹ ਜਿਹੜਾ ਦਮ ਤੇਰੇ ਮੂੰਹ ਦੇ 'ਚ ਹੈ, ਇਹਨੂੰ ਕਿਸੇ ਲੇਖੇ ਲਾ, ਇਹ ਮਾਜ਼ੀ ਦੀ ਯਾਦ ਬਣ ਜਾਏਗਾ। ਔਰ ਜੇ ਲੰਘ ਗਿਆ ਤੇ ਫਿਰ ਉਹਦੀਆਂ ਯਾਦਾਂ ਵਿੱਚ ਜੀਵੇਂ ਤੇ ਜਿਹੜੇ ਕੋਲ ਦਮ ਨੇ ਉਹ ਵੀ ਗਵਾਵੇਂ, ਇਹ ਕੋਈ ਅਕਲਮੰਦੀ ਤੇ ਨਹੀਂ। ਜਿਹੜਾ ਦਮ ਅਜੇ ਆਇਆ ਨਹੀਂ ਉਹਦੀ ਚਿੰਤਾ, ਪਤਾ ਨਹੀਂ ਆਵੇਗਾ ਕਿ ਨਹੀਂ, ਅੱਜ ਮੈਂ ਜੀ ਸਕਿਆ, ਕੱਲ ਪਤਾ ਨਹੀਂ ਜੀ ਸਕਾਂਗਾ ਕਿ ਨਹੀਂ, ਅੱਜ ਮੈਨੂੰ ਖੁਸ਼ੀ ਮਿਲੀ ਹੈ, ਪਤਾ ਨਹੀਂ ਕੱਲ ਮਿਲਣੀ ਹੈ ਕਿ ਨਹੀਂ, ਅੱਜ ਮੈਨੂੰ ਲਾਭ ਹੋਇਆ ਹੈ, ਪਤਾ ਨਹੀਂ ਕੱਲ ਲਾਭ ਹੋਣਾ ਹੈ ਕਿ ਨਹੀਂ। ਮਨੁੱਖ ਦਾ ਇਹ ਸੁਭਾਅ ਹੈ। ਤੋ ਆਉਣ ਵਾਲੇ ਕੱਲ ਵਿੱਚ ਜੀਣ ਵਾਲਾ ਜਿਹੜਾ ਮਨੁੱਖ ਹੈ ਉਹ ਚਿੰਤਾਤੁਰ ਲਾਜ਼ਮੀ ਹੋਵੇਗਾ, ਚਿੰਤਾ ਦੀ ਪੰਡ ਉਸ ਦੇ ਉੱਤੇ ਹੋਵੇਗੀ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਤੇ ਫਰਮਾਨ ਹੈ, ਮੈਂ ਜਿੱਥੇ ਤੱਕ ਦੇਖਦਾ ਮਨੁੱਖ ਦੇ ਕੋਲ ਚਿੰਤਾ ਹੈ। ਦੋ ਸ਼ਬਦ ਨੇ ਸੰਸਕ੍ਰਿਤ ਦੇ, ਚਿੰਤਨ ਤੇ ਚਿੰਤਾ, ਔਰ ਦੋਵੇਂ ਸ਼ਬਦ ਬੜੇ ਪਿਆਰੇ ਨੇ। ਚਿੰਤਨ, ਜਿੱਥੇ ਪ੍ਰਮਾਤਮਾ ਦੀ ਯਾਦ ਹੈ, ਚਿੰਤਨ ਹੈ, ਉੱਥੇ ਚਿੰਤਾ ਨਹੀਂ, ਤੇ ਜਿੱਥੇ ਚਿੰਤਾ ਹੈ ਸਮਝ ਲੈਣਾ ਚਾਹੀਦਾ ਉੱਥੇ ਚਿੰਤਨ ਕੋਈ ਨਹੀਂ। ਚਿੰਤਨ ਦਾ ਕੰਮ ਹੈ ਕਿ ਉਹ ਚਿੰਤਾ ਦਾ ਅੰਤ ਕਰ ਦਿੰਦਾ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਚਿੰਤਤ ਹੀ ਦੀਸੇ ਸਭ ਕੋਇ। ਮੈਂ ਜਿੱਥੇ ਤੱਕ ਦੇਖਦਾ ਚਿੰਤਾ ਹੀ ਚਿੰਤਾ, ਸਾਰਾ ਜਗਤ ਚਿੰਤਾ ਵਿੱਚ, ਪਤਾ ਨਹੀਂ ਆਉਣ ਵਾਲਾ ਕੱਲ ਕੈਸੇ ਹੋਵੇਗਾ। ਚਿੰਤਾ ਰੋਗ ਪਸ਼ੂ ਪੰਖੀਆਂ ਨੂੰ ਨਹੀਂ ਹੈ, ਕੀੜੇ ਮਕੌੜਿਆਂ ਨੂੰ ਨਹੀਂ ਹੈ। ਪਸ਼ੂ ਪੰਖੀ ਵਰਤਮਾਨ ਵਿੱਚ ਜੀਵਦੇ ਨੇ, ਪਰ ਬੋਧ ਨਹੀਂ ਹੈ, ਗਿਆਨ ਨਾ ਹੋਣ ਕਾਰਨ ਕਰਕੇ ਇੰਨਾ ਸੋਹਣਾ ਜੀਵਨ ਜੀਵਦੇ ਹੋਇਆ ਵੀ ਉਹ ਉੱਚੇ ਨਹੀਂ ਹੋ ਸਕਦੇ। ਬੌਧਿਕ ਬਲ ਨਹੀਂ ਹੈ, ਗਿਆਨ ਨਹੀਂ ਹੈ। ਮਨੁੱਖ ਕੋਲ ਗਿਆਨ ਹੈ, ਬੁੱਧੀ ਹੈ, ਸੂਝ ਸਮਝ ਹੈ, ਪਰ ਅੱਜ ਦੇ ਵਿੱਚ ਜੀਵਨ ਦੀ ਜਾਚ ਇਸ ਨੂੰ ਨਹੀਂ ਆਈ। ਚਿੰਤਾ ਆਉਣ ਵਾਲੇ ਕੱਲ ਦੇ ਵਿੱਚ। ਚਿੰਤਤ ਹੀ ਦੀਸੇ ਸਭ ਕੋਏ। ਸਾਹਿਬ ਕਹਿੰਦੇ ਜਿੱਥੇ ਤੱਕ ਮੈਂ ਦੇਖਦਾ ਚਿੰਤਾ। ਇਹਦਾ ਇਲਾਜ ਕੀ ਹੈ? ਚੇਤੇ ਏਕ ਤਹੀਂ ਸੁਖ ਹੋਏ। ਜੇ ਇੱਕ ਦਾ ਚਿੰਤਨ ਹੈ ਤਾਂ ਮਹਾਰਾਜ ਕਹਿੰਦੇ ਉੱਥੇ ਚਿੰਤਾ ਨਹੀਂ ਹੋਵੇਗੀ, ਹਿਰਦਾ ਹੌਲਾ ਫੁੱਲ ਹੋਵੇਗਾ, ਆਨੰਦ ਵਿੱਚ ਹੋਵੇਗਾ। ਚਿੰਤਨ ਦਾ ਕੰਮ ਹੈ ਕਿ ਉਹ ਚਿੰਤਾ ਦੀ ਪੰਡ ਨੂੰ ਉਤਾਰ ਕੇ ਪਰੇ ਸੁੱਟ ਦਿੰਦਾ। ਤੇ ਜਿੱਥੇ ਚਿੰਤਾ ਹੀ ਗਈ ਉੱਥੇ ਮਾਜ਼ੀ ਦੀਆਂ ਯਾਦਾਂ ਨੇ ਕੀ ਕਰਨਾ ਹੈ? ਕਿਉਂਕਿ ਸਿਆਣਾ ਮਨੁੱਖ ਮਾਜ਼ੀ ਦੀਆਂ ਯਾਦਾਂ ਵਿੱਚ ਅੱਜ ਨੂੰ ਬਰਬਾਦ ਨਹੀਂ ਕਰਦਾ, ਅੱਜ ਨੂੰ ਜ਼ਾਇਆ ਨਹੀਂ ਕਰਦਾ, ਅੱਜ ਨੂੰ ਨਸ਼ਟ ਨਹੀਂ ਕਰਦਾ। ਭਾਈ ਸਾਹਿਬ ਭਾਈ ਵੀਰ ਸਿੰਘ ਨੇ ਮਨੁੱਖ ਦੇ ਮਨ ਨੂੰ ਸਹੀ ਪੜ੍ਹ ਕੇ ਸਾਫ਼ ਕਹਿ ਦਿੱਤਾ ਹੈ, ਬੀਤ ਗਈ ਦੀ ਯਾਦ ਪਈ ਹੱਡਾਂ ਨੂੰ ਖਾਵੇ, ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਪਾਵੇ।
ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।